ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ Bikram Singh Majithia, ਜਿਹੜੇ ਕਾਫੀ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ ਤੇ ਅੱਜ ਜਿਹੜੀ ਹੈ ਉਹਨਾਂ ਦੀ ਮੁਲਾਕਾਤ ਹੋਣੀ ਸੀ ਡੇਰਾ ਬਿਆਸ ਦੇ ਬਾਬਾ ਗੁਰਿੰਦਰ ਸਿੰਘ ਜੀ ਨਾਲ। ਹਾਲਾਂਕਿ ਡੇਰਾ ਬਾਬਾ ਗੁਰਿੰਦਰ ਸਿੰਘ ਜਿਹੜੇ ਕਿ ਕਿਸੇ ਵੀ ਤਰੀਕੇ ਦੇ ਨਾਲ ਕਿਸੇ ਵੀ ਸਿਆਸਤੀ ਲੋਕਾਂ ਦੇ ਨਾਲ ਨਹੀਂ ਵਿਚਰਦੇ। ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਜਿੱਥੇ ਮਰਜ਼ੀ ਵੋਟ ਪਾਵੇ, ਮੈਂ ਕਿਸੇ ਵੱਲ ਵੀ ਜਿਹੜਾ ਹੈ ਨਹੀਂ ਕਹਿੰਦਾ ਕਿ ਕੋਈ ਮੇਰੇ ਨਾਲ ਖੜਾ ਹੋ ਕੇ ਕਿਸੇ ਪਾਰਟੀ ਨੂੰ ਜਾ ਕੇ ਜਿਹੜਾ ਹੈ ਲੋਕਾਂ ਦੇ ਸਾਹਮਣੇ ਪੇਸ਼ ਕਰੇ। ਯਾਨੀ ਕਿ ਸਿੱਧੇ ਸ਼ਬਦਾਂ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਜੀ ਉਹ ਵਾਰ-ਵਾਰ ਇਹ ਕਹਿੰਦੇ ਨੇ ਕਿ ਮੈਂ ਕਿਸੇ ਵੀ ਪਾਰਟੀ ਦੇ ਨਾਲ ਜੁੜਿਆ ਨਹੀਂ ਹੋਇਆਗਾ, ਮੇਰੇ ਵੱਲੋਂ ਜਿਹੜੇ ਲੋਕ ਨੇ ਉਹ ਜਿੱਥੇ ਮਰਜ਼ੀ ਜਾ ਕੇ ਵੋਟ ਪਾਉਣ, ਜਿਹੜੀ ਮਰਜ਼ੀ ਪਾਰਟੀ ਚੁਣਨ, ਮੈਨੂੰ ਸਿਆਸਤ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਤੇ ਦੂਸਰੇ ਪਾਸੇ ਅੱਜ ਜਿੱਥੇ ਮੁਲਾਕਾਤ ਕੀਤੀ ਗਈ ਬਾਬਾ ਗੁਰਿੰਦਰ ਸਿੰਘ ਜੀ ਵੱਲੋਂ ਜਿਹੜਾ ਹੈ Bikram Singh Majithia ਦੇ ਨਾਲ, ਕਿਹਾ ਜਾ ਰਿਹਾ ਹੈ ਕਿ Bikram Singh Majithia ਨੂੰ ਮਿਲਣ ਦੀ ਇਜਾਜ਼ਤ ਸਿਰਫ ਉਹ ਆਪਣੇ ਬਲੱਡ ਰਿਲੇਸ਼ਨ ਵਾਲਿਆਂ ਨਾਲ ਹੀ ਮਿਲ ਸਕਦੇ ਨੇ। ਯਾਨੀ ਕਿ ਕਿਹਾ ਜਾ ਰਿਹਾ ਹੈ ਕਿ ਜਿਹੜੀ 10 ਬੰਦਿਆਂ ਦੀ ਸੂਚੀ ਦਿੱਤੀ ਗਈ ਹੈ Bikram Singh Majithia ਦੇ ਪਰਿਵਾਰ ਵੱਲੋਂ, ਉਹਦੇ ਵਿੱਚ ਬਾਬਾ ਗੁਰਿੰਦਰ ਸਿੰਘ ਜੀ ਦਾ ਨਾਮ ਵੀ ਆ ਰਿਹਾ ਹੈ। ਜਿੱਥੇ ਗੱਲ ਕਰੀਏ Bikram Singh Majithia ਦੀ, ਅੱਜ ਮੁਲਾਕਾਤ ਹੋਈ ਬਾਬਾ ਗੁਰਿੰਦਰ ਸਿੰਘ ਜੀ ਦੇ ਨਾਲ ਤੇ ਦੂਸਰੇ ਪਾਸੇ ਜਿਹੜੀਆਂ ਨੇ ਕਾਫੀ ਕਨਸੋਆਂ ਚੱਲ ਪਈਆਂ ਕਿ ਹੁਣ Bikram Singh Majithia ਜਿਹੜੇ ਨੇ ਬੀਜੇਪੀ ਵਿੱਚ ਵੀ ਜਾ ਸਕਦੇ ਨੇ, ਜਾਂ Bikram Singh Majithia BJP 'ਚ ਜਾਣਗੇ ਜਾਂ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੋਵੇਗਾ। ਯਾਨੀ ਕਿ ਇਹ ਜਿਹੜੀਆਂ ਮੁਲਾਕਾਤਾਂ ਨੇ, ਇਹ ਜਿਹੜੀਆਂ ਲੋਕਾਂ ਦੇ ਅੱਗੇ ਜਿਹੜੀਆਂ ਪੇਸ਼ ਕੀਤੀਆਂ ਜਾ ਰਹੀਆਂ ਨੇ, ਇਹਦੇ ਵਿੱਚ ਕੋਈ ਵੱਡਾ ਕੇਂਦਰ ਸਰਕਾਰ ਦਾ ਆਪਣਾ ਰਾਜ ਹੋ ਸਕਦਾ ਹੈ। ਯਾਨੀ ਕਿ ਸਿੱਧੇ ਸ਼ਬਦਾਂ 'ਚ ਕਹੀਏ ਕਿ ਕੇਂਦਰ ਸਰਕਾਰ ਹੁਣ Bikram Singh Majithia ਦਾ ਸਾਥ ਦੇਣ ਜਾ ਰਹੀ ਹੈ। ਜੇਕਰ ਗੱਲ ਕਰੀਏ Bikram Singh Majithia ਦੀ, ਤਾਂ ਅੱਜ ਜਿੱਥੇ Bikram Singh Majithia ਨਾਲ ਮੁਲਾਕਾਤ ਹੋਈ ਬਾਬਾ ਗੁਰਿੰਦਰ ਸਿੰਘ ਜੀ ਦੀ, ਜਿਹੜੀ ਲਗਭਗ 35 ਮਿੰਟ ਤੱਕ ਚੱਲੀ। ਉਹ ਸਵੇਰੇ 11 ਵਜੇ ਕਰੀਬ ਸਖਤ ਸੁਰੱਖਿਆ ਹੇਠ ਆਪਣੀ ਕਾਰ ਵਿੱਚ ਜੇਲ੍ਹ ਪਹੁੰਚੇ, ਜਿੱਥੇ ਡੇਰਾ ਮੁਖੀ ਮਜੀਠੀਆ ਤੇ ਉਹਨਾਂ ਦੇ ਡੇਰਾ ਮੁਖੀ ਗਨੀਵ ਕੌਰ ਦੇ ਰਿਸ਼ਤੇਦਾਰ ਹਨ। ਹਾਲਾਂਕਿ ਜਿਵੇਂ ਹੀ ਪੈਰੋਕਾਰ ਨੂੰ ਪਤਾ ਲੱਗਿਆ ਤਾਂ ਡੇਰਾ ਮੁਖੀ ਆ ਰਹੇ ਹਨ, ਤਾਂ ਵੱਡੀ ਗਿਣਤੀ ਵਿੱਚ ਉੱਥੇ ਲੋਕ ਪਹੁੰਚ ਗਏ। ਯਾਨੀ ਕਿ ਤੁਹਾਨੂੰ ਦੱਸ ਦਈਏ ਕਿ ਜਿੱਥੇ ਬਾਬਾ ਗੁਰਿੰਦਰ ਸਿੰਘ ਜੀ ਨੇ ਪਹੁੰਚਣਾ ਹੀ, 35 ਮਿੰਟ ਵੱਲੋਂ ਉਹਨਾਂ ਵੱਲੋਂ ਮੁਲਾਕਾਤ ਕੀਤੀ ਗਈ, ਉਹਨਾਂ ਦਾ ਸਾਰਿਆਂ ਨੇ ਸਵਾਗਤ ਕੀਤਾ। ਹਾਲਾਂਕਿ ਮੀਡੀਆ ਨਾਲ ਗੱਲ ਨਹੀਂ ਕੀਤੀ। ਇਸ ਤੋਂ ਪਹਿਲਾਂ ਉਹਨਾਂ ਨੇ ਰੋਪੜ ਵਿੱਚ ਹੜ੍ਹ ਪ੍ਰਭਾਵਿਤ ਖੇਤਰਾਂ 'ਚ ਦੌਰਾ ਕੀਤਾ ਤੇ ਫਿਰ ਉਹ ਜਿਹੜੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਘਰ ਵੀ ਪਹੁੰਚੇ। ਯਾਨੀ ਕਿ ਪਹਿਲਾਂ Bikram Singh Majithia ਦੇ ਜਿਹੜੇ ਨੇ, Bikram Singh Majithia ਨਾਲ ਬਾਬਾ ਗੁਰਿੰਦਰ ਸਿੰਘ ਜੀ ਨੇ ਮੁਲਾਕਾਤ ਕੀਤੀ। ਉਹਨਾਂ ਦੀ ਮੁਲਾਕਾਤ ਦੇ ਅਨੁਸਾਰ ਕੋਈ ਮੀਡੀਆ ਦੇ ਵਿੱਚ ਨਹੀਂ ਦਿਖਾਇਆ ਗਿਆ। ਤੇ ਦੂਸਰੇ ਪਾਸੇ ਇੱਕ ਹੋਰ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹੁਣ ਜਿਹੜੀ ਹੈ ਹਾਈ ਕੋਰਟ ਨੇ ਵੀ ਜ਼ਮਾਨਤ ਪਟੀਸ਼ਨ ਤੇ ਸੁਣਵਾਈ ਕਰ ਦਿੱਤੀ ਹੈ। ਯਾਨੀ ਕਿ ਜਿੱਥੇ Bikram Singh Majithia ਨੂੰ ਲੰਮੇ ਸਮੇਂ ਤੋਂ ਉਡੀਕ ਸੀ ਕਿ ਉਹਨਾਂ ਨੂੰ ਹਾਈ ਕੋਰਟ ਵੱਲੋਂ ਜਿਹੜਾ ਹੈ ਰਾਹਤ ਮਿਲੇਗੀ ਜਾਂ ਨਹੀਂ ਮਿਲੇਗੀ। ਯਾਨੀ ਕਿ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸਾਬਕਾ ਮੰਤਰੀ Bikram Singh Majithia ਦੀ ਜਮਾਨਤ ਪਟੀਸ਼ਨ ਤੇ ਸੁਣਵਾਈ ਹੋਈ, ਜਿਨ੍ਹਾਂ ਦੇ ਪੰਜਾਬ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਵਿੱਚ ਸਰਕਾਰੀ ਕੰਮ ਰੁਕਾਵਟ ਪਾਉਣ ਦੇ ਦੋਸ਼ ਤੇ ਗ੍ਰਿਫਤਾਰ ਕੀਤਾ ਗਿਆ। ਇਸ ਦੌਰਾਨ ਪੰਜਾਬ ਸਰਕਾਰ ਵੱਲੋਂ ਆਪਣਾ ਜਵਾਬ ਸ਼ਾਮਲ ਕੀਤਾ ਗਿਆ ਤੇ ਹੁਣ ਜਿਹੜੀ ਹੈ ਹੁਣ ਇਸ ਮਾਮਲੇ ਦੀ ਸੁਣਵਾਈ 29 ਸਤੰਬਰ ਨੂੰ ਹੋਵੇਗੀ। ਮਜੀਠੀਆ ਨੇ ਪਹਿਲਾਂ ਅੰਮ੍ਰਿਤਸਰ ਜ਼ਿਲ੍ਹਾ ਅਦਾਲਤ ਵਿੱਚ ਜ਼ਮਾਨਤ ਅਰਜ਼ੀ ਕੀਤੀ ਸੀ, ਪਰ ਇਸ ਨੂੰ ਰੱਦ ਕਰ ਦਿੱਤਾ। ਦੌਰਾਨ ਹੀ ਅੰਮ੍ਰਿਤਸਰ ਤੇ ਬਿਆਸ ਡੇਰਾ ਰਾਧਾ ਸਵਾਮੀ ਸਤਸੰਗ ਨਾਲ ਮੁਖੀ ਗੁਰਿੰਦਰ ਸਿੰਘ ਢਿੱਲੋਂ ਨੇ ਜੇਲ੍ਹ ਵਿੱਚ ਵੀ ਉਹਨਾਂ ਨਾਲ ਮੁਲਾਕਾਤ ਕੀਤੀ। ਯਾਨੀ ਕਿ ਤੁਹਾਨੂੰ ਦੱਸ ਦਈਏ ਕਿ ਅੱਜ ਹੁਣ ਜਿਹੜੀ ਇਹ ਪੰਜਾਬ ਹਰਿਆਣਾ 'ਚ ਪਟੀਸ਼ਨ ਪਾਈ ਸੀ, ਉਹਦੀ ਤਰੀਕ ਬਦਲ ਕੇ 29 ਸਤੰਬਰ ਨੂੰ ਕਰ ਦਿੱਤੀ ਗਈ ਹੈ। ਤਾਂ Bikram Singh Majithia ਨੂੰ ਹਜੇ ਵੀ ਪਹਿਲਾਂ ਮੋਹਾਲੀ ਦੀ ਅਦਾਲਤ ਵੱਲੋਂ ਕੋਈ ਰਾਹਤ ਨਹੀਂ ਮਿਲੀ ਤੇ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਵੀ ਕੋਈ ਰਾਹਤ ਨਹੀਂ ਮਿਲੀ, ਜਿਹੜੀ ਇਹਦੀ ਤਰੀਕ ਬਦਲ ਕੇ 29 ਸਤੰਬਰ ਦੀ ਕਰ ਦਿੱਤੀ ਗਈ ਹੈ। ਧੰਨਵਾਦ।